ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਚੀਮਾ ਬਾਈ ਦੇ ਗਾਣੇ ਬੜੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਯੂਥ ਉਹਨਾਂ ਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹੈ, ਕਿਉਂਕਿ ਉਹਨਾਂ ਨੇ ਵੱਖ-ਵੱਖ ਫੇਮਸ ਹਸਤੀਆਂ ਦੇ ਨਾਮ ਆਪਣੇ ਗਾਣਿਆਂ ਦੇ ਵਿੱਚ ਲਏ ਹਨ, ਜਿਸ ਕਰਕੇ ਯੂਥ ਉਹਨਾਂ ਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਅੱਜ ਆਪਾਂ ਗੱਲ ਕਰਾਂਗੇ ਚੀਮੇ ਬਾਈ ਦੇ ਵੈਨਕੂਵਰ ਗਾਣੇ ਦੀ, ਜਿਸ ਵਿੱਚ ਉਹ Jacob ਕੰਪਨੀ ਦਾ ਨਾਮ ਲੈਂਦਾ ਹੈ। ਇਹ ਇੱਕ ਲਗਜ਼ਰੀ ਜੁਐਲਰੀ ਤੇ ਗੁੱਟ ਦੀਆਂ ਘੜੀਆਂ ਬਣਾਉਣ ਵਾਲੀ ਕੰਪਨੀ ਹੈ। ਇਸ ਕੰਪਨੀ ਨੂੰ 21 ਸਾਲ ਦੇ ਮੁੰਡੇ ਨੇ ਸ਼ੁਰੂ ਕੀਤਾ ਸੀ ਤੇ ਇਸ ਦੀਆਂ ਘੜੀਆਂ ਦੀ ਕੀਮਤ 3 ਲੱਖ ਤੋਂ ਸ਼ੁਰੂ ਹੁੰਦੀ ਹੈ। ਇਹਨਾਂ ਦੀ ਬੁਗਾਟੀ ਇੰਜਨ ਵਾਚ ਦੀ ਕੀਮਤ 4 ਕਰੋੜ ਰੁਪਏ ਤੋਂ ਵੀ ਜ਼ਿਆਦਾ ਹੈ। ਹੋਰ ਤਾਂ ਹੋਰ Jacob ਕੰਪਨੀ ਨੇ ਸ਼੍ਰੀ ਰਾਮਚੰਦਰ ਦੀ ਜਨਮ ਭੂਮੀ ਉੱਤੇ ਇੱਕ ਲਿਮਟਿਡ ਐਡੀਸ਼ਨ ਘੜੀ ਕੱਢੀ, ਜਿਸ ਦੀ ਕੀਮਤ 34 ਲੱਖ ਰੁਪਏ ਸੀ। ਇਸ ਨੂੰ 2024 ਦੇ ਵਿੱਚ ਕੱਢਿਆ ਗਿਆ ਸੀ। Jacob 16 ਸਾਲ ਦੀ ਉਮਰ ਦੇ ਵਿੱਚ ਪੜ੍ਹਾਈ ਛੱਡ ਕੇ ਇੱਕ ਜੁਐਲਰੀ ਸ਼ਾਪ ਦੇ ਉੱਪਰ ਕੰਮ ਕਰਨ ਲੱਗਿਆ ਤੇ ਰਾਤ ਨੂੰ ਇਹ ਖੁਦ ਦੀਆਂ ਘੜੀਆਂ ਦੇ ਡਿਜ਼ਾਈਨ ਬਣਾਉਂਦਾ। ਸੋ ਅਸਲ ਵਿੱਚ ਇਸ ਕੰਪਨੀ ਦੀ ਰਾਈਜ਼ ਉਦੋਂ ਆਈ ਜਦੋਂ 2002 ਦੇ ਵਿੱਚ ਸੈਲੀਬ੍ਰਿਟੀ Jacob ਕੰਪਨੀ ਦੀਆਂ ਘੜੀਆਂ ਪਾਉਣ ਲੱਗੇ, ਤਾਂ ਇਸ ਨਾਲ ਆਮ ਲੋਕਾਂ ਵਿੱਚ, ਆਮ ਜਨਤਾ ਦੇ ਵਿੱਚ Jacob ਕੰਪਨੀ ਦਾ ਨਾਮ ਆਉਣਾ ਸ਼ੁਰੂ ਹੋ ਗਿਆ ਤੇ ਅੱਜ ਦੇ ਸਮੇਂ ਸੈਲੀਬ੍ਰਿਟੀ Jacob ਕੰਪਨੀ ਦੀਆਂ ਘੜੀਆਂ ਪਾਉਣ 'ਚ ਖੁਦ ਦੀ ਸ਼ਾਨ ਸਮਝਦੇ ਨੇ।